ਹਾਂਜੀ, ਬਠਿੰਡਾ ਮਾਮਲੇ ਦੇ ਵਿੱਚ ਜਿਹੜੀ ਕਿ ਇੱਕ ਕੁੜੀ ਪਹਿਲਾਂ ਲਾਪਤਾ ਹੋਈ ਸੀ ਤੇਈ ਸਾਲ ਤੇਈ ਸਾਲ ਦੀ, ਤੇ ਬਾਅਦ ਦੇ ਵਿੱਚ ਉਹਦੀ ਲਾਸ਼ ਇੱਕ ਵੀਰਾਨ ਜਗ੍ਹਾ 'ਚੋਂ ਮਿਲਦੀ ਹੈ, ਖਾਲੀ ਪਲਾਟ 'ਚੋਂ। ਤੇ ਹੁਣ ਉਹ ਜਿਹੜਾ ਪਤੀ ਸੀ ਉਸ ਦਾ, ਤੇ ਪਹਿਲਾਂ ਪੰਜਾਬ ਪੁਲਿਸ ਨੂੰ ਇੱਕ ਚਕਮਾ ਦੇ ਕੇ ਕਹਿੰਦਾ ਜੀ ਜਿਹੜਾ ਉਹ ਕਿਸੇ ਦੁਕਾਨ ਤੇ ਲੱਗੀ ਸੀ, ਸ਼ਾਪ ਤੇ, ਤੇ ਉੱਥੇ ਇਹ ਵੀ ਦੱਸਿਆ ਜਾਂਦਾ ਵੀ ਕੋਈ ਸਹੇਲੀ ਨਾਲ ਗਈ ਸੀ, ਤੇ ਕਈ ਇੱਕ ਤਰ੍ਹਾਂ ਦੀਆਂ ਗੱਲਾਂ ਹੋਰ ਕਹੀਆਂ ਜਾਂਦੀਆਂ, ਜਾਣੀ ਕਿ ਪੁਲਿਸ ਨੂੰ ਚਕਮਾ ਦੇਣਾ ਚਾਹੁੰਦਾ ਸੀ। ਤੇ ਪੁਲਿਸ ਨੇ ਬਈ ਜੋ ਬਹੁਤ ਸਹੀ ਤਰੀਕੇ ਨਾਲ, ਜਿਵੇਂ ਅਮਨੀਤ ਕੌਂਡਲ ਐਸਐਸਪੀ ਜੋ ਬਠਿੰਡਾ ਦੇ, ਤੇ ਬਈ ਆਪਣੇ ਪੂਰੀ ਵੈਰੀਫਿਕੇਸ਼ਨ ਕਰਕੇ ਚੰਗੀ ਤਰ੍ਹਾਂ ਤੇ ਆਪਣੇ ਵੱਲੋਂ ਉਹ ਮੁਜਰਮ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਉਹੀ ਕਾਤਲ ਸੀ ਜਿਹੜਾ ਇੱਕ ਪੁਲਿਸ ਨੂੰ ਚਕਮ ਦੇਣ ਚਕਮਕਾ ਦੇਣਾ ਚਾਹੁੰਦਾ ਸੀ, ਤੇ ਚਕਮਕਾ ਦੇ ਵੀ ਦਿੱਤਾ ਸੀ, ਕਿਉਂਕਿ ਉਹਨੇ ਆਪਣੇ ਸਵਾਲ ਕੀ ਕਹੇ ਸੀ ਨਾ, ਕਹਿੰਦਾ ਵੀ ਦੇਖੋ ਸਾਡੀ ਲਵ ਮੈਰਿਜ ਹੋਈ ਨੂੰ ਦੋ ਤਿੰਨ ਸਾਲ ਹੋ ਗਏ, ਇੱਕ ਬੱਚਾ ਵੀ ਆ, ਤੇ ਜਿਹੜੀ ਮੇਰੀ ਪਤਨੀ ਆ ਸ਼ਾਪ ਤੇ ਲੱਗੀ ਹੋਈ ਆ, ਉਹ ਕਹਿੰਦੀ ਮੈਂ ਫੋਨ ਦਿਖਾ ਕੇ ਆਉਣੀ ਆ, ਫੋਨਾਂ ਵਾਲੀ ਦੁਕਾਨ ਤੇ ਜਾਂਦੀ ਆ, ਐਂ ਕਹਿ ਕੇ ਜੋ ਗਈ ਆ, ਉਦੋਂ ਬਾਅਦ ਨਹੀਂ ਪਤਾ ਲੱਗਿਆ ਵੀ ਕਿੱਥੇ ਗਈ। ਤੇ ਹੁਣ ਉਹਦਾ ਕਾਤਲ ਉਸ ਦਾ ਪਤੀ ਸੀ ਸਾਹਿਲ, ਉਹਦਾ ਨਾਮ ਆ ਸਾਹਿਲ। ਹੁਣ ਤਿੰਨ ਸਾਲ ਲਵ ਮੈਰਿਜ ਨੂੰ ਸੀ, ਤੇ ਹੁਣ ਮਾਮਲਾ ਕੁਝ ਹੋਰ ਹੀ ਸਾਹਮਣੇ ਆ ਜਾਂਦਾ। ਤਾਂ ਮੈਂ ਵੀਡੀਓ ਸੁਣਾਊਂਗਾ ਅਵਨੀਤ ਕੌਂਡਲ ਜਿਹੜੇ ਕਿ ਬਈ ਐਸਐਸਪੀ ਆ ਬਠਿੰਡਾ ਦੇ, ਤੇ ਜੋ ਜਿਨ੍ਹਾਂ ਨੇ ਕਿ ਆਪਣੇ ਪੂਰੇ ਐਕਸ਼ਨ ਦੇ ਵਿੱਚ ਚੰਗੀ ਤਰ੍ਹਾਂ ਉਸ ਮੁਜਰਮ ਨੂੰ ਗ੍ਰਿਫਤਾਰ ਕੀਤਾ। ਪਹਿਲਾਂ ਵੈਰੀਫਾਈ ਕੀਤੀ ਵੀ ਇਹ ਮਾਮਲਾ ਹੈ ਕਿਵੇਂ ਆ, ਕਿਸ ਨੇ ਕੀਤਾ ਕਤਲ ਇਸ ਕੁੜੀ ਦਾ। ਰੀਤਿਕਾ ਦਾ ਕਤਲ ਉਸ ਦੇ ਪਤੀ ਨੇ ਕੀਤਾ ਸੀ। ਤੇ ਹੁਣ ਜਿਹੜੀ ਅਮਨੀਤ ਕੌਂਡਲ ਵੱਲੋਂ ਖੁਲਾਸੇ ਹੋਣ ਜਾ ਰਹੇ ਆ ਵੀ ਇਹ ਦੱਸਣਾ ਇਸ ਨੌਜਵਾਨ ਦਾ ਜਿਹੜਾ ਉਹਦਾ ਪਤੀ ਆ ਵੀ ਇਹਦੇ ਰਿਲੇਸ਼ਨ ਕਿਸੇ ਹੋਰ ਮੁੰਡੇ ਨਾਲ ਸੀ, ਤੇ ਮੈਨੂੰ ਇਹ ਕਹਿੰਦਾ ਮੈਨੂੰ ਸ਼ੱਕ ਵੀ ਸੀ, ਸ਼ਾਪ ਤੇ ਵੀ ਉੱਥੇ ਫੋਨ ਦੇ ਰੱਖਿਆ ਸੀ ਵੀ ਜੀ ਕਦੋਂ ਉਰਾ ਪਰਾ ਜਾਵੇ ਤਾਂ ਮੈਨੂੰ, ਮੇਰੇ ਘਰ ਦੀ ਉਰਾ ਪਰਾ ਜਾਵੇ ਤਾਂ ਮੈਨੂੰ ਦੱਸੋ। ਤਾਂ ਉਹ ਜਦੋਂ ਕਿਤੇ ਇੱਕ ਵਾਰ ਉਰਾ ਪਰਾ ਹੋ ਜਾਂਦੀ ਹੈ ਤੇ ਉਹਨੂੰ ਇਹ ਫੋਨ ਕਰਦੀ ਮੈਂ ਸਟੇਸ਼ਨ ਤੇ ਖੜੀ ਹਾਂ ਤੇ ਮੈਨੂੰ ਇੱਥੋਂ ਆ ਕੇ ਲੈ ਜਾ। ਤਾਂ ਇਹ ਇਹਨਾਂ ਦੀ ਆਪਸ ਵਿੱਚ ਜਿਵੇਂ ਦੱਸਣਾ ਬਣਦਾ ਇਹਨਾਂ ਦਾ ਪੁਲਿਸ ਅਫਸਰਾਂ ਦਾ ਵੀ ਕਹਿੰਦੇ ਆਪਸ ਵਿੱਚ ਬਹਿਸ ਹੋਈ ਵੀ ਉਹ ਕੁੜੀ ਨੂੰ ਕਹਿੰਦਾ ਹੋਊ ਇਹ, ਇਹਨੇ ਸਾਰੀ ਪੁਲਿਸ ਨੂੰ ਦੱਸਤੀ ਗੱਲ ਵੀ ਮੈਂ ਇਹਨੂੰ ਕਿਹਾ ਸੀ ਵੀ ਉੱਥੇ ਲੱਗਣਾ ਨਹੀਂ, ਇਹ ਕਹਿੰਦੀ ਮੈਂ ਤਾਂ ਜਾਊਂ ਕੰਮ ਤੇ ਜਾਂ ਲੱਗੂ ਉੱਥੇ। ਤੇ ਇਹਦੇ ਕੋਲ ਤੇਜ਼ ਧਾਰ ਕੋਈ ਚਾਕੂ ਸੀਗਾ, ਗਲ 'ਚ ਮਾਰ ਕੇ ਤੇ ਉਹਦੀ ਮੌਤ ਕਰ ਦਿੱਤੀ ਜਾਂਦੀ ਹੈ। ਤੇ ਪੂਰੀ ਗੱਲਬਾਤ ਕੀ ਆ ਹੋਰ ਅੱਗੇ, ਤਾਂ ਪਹਿਲਾਂ ਆਪਾਂ ਐਸਐਸਪੀ ਅਵਨੀਤ ਕੌਂਡਲ ਸੂਝਵਾਨ ਬਾਈ ਜਿਹੜੇ ਕਿ ਆਪਣੇ ਇਸ ਮਸਲੇ ਦੇ ਵਿੱਚ ਕਾਮਯਾਬ ਰਹੇ ਆ, ਇਸ ਮੁਜਰਮ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸਿੱਟਣਾ ਗਾ। ਤੇ ਹੁਣ ਇਹਦੇ ਵਿੱਚ ਜਿਹੜਾ ਛੋਟਾ ਜਿਹਾ ਬੱਚਾ ਸੀ ਉਹ ਰੁਲ ਜੂਗਾ, ਕਿਉਂਕਿ ਜਿਹੜੀ ਇਹ ਆਪਾਂ ਡੈਣ ਕਹਿ ਦਈਏ ਇਹ ਤਾਂ ਮਰੀ ਮਰੀ ਆ, ਕੁੱਤੇ ਕੰਮਾਂ ਦੇ ਵਿੱਚ ਇਹ ਮਰ ਜਾਂਦੇ ਆ। ਜਿਵੇਂ ਇਹ ਮਾਮਲਾ ਸੇਮ ਟੂ ਸੇਮ ਮਿਲ ਗਿਆ ਫਰੀਦਕੋਟ ਨਾਲ, ਜਿਹੜਾ ਮਾਮਲਾ ਰੁਪਿੰਦਰ ਕੌਰ ਸੀ, ਉਹਨੇ ਪਤੀ ਮਾਰਤਾ, ਇਹਨੇ ਘਰ ਵਾਲੀ ਮਾਰਤੀ। ਇਹੋ ਜਿਹੀਆਂ ਘਟਨਾਵਾਂ ਸਾਡੇ ਪੰਜਾਬ 'ਚ ਕੋਈ ਨਾ ਕੋਈ ਖਬਰ ਆਈ ਰਹਿੰਦੀ ਹੈ। ਹਜੇ ਇੱਕ ਖਬਰ ਜਾਂਦੀ ਨਹੀਂ, ਦੂਜੀ ਖਬਰ ਇੱਕ ਹੋਰ ਤਿਆਰ ਹੋ ਜਾਂਦੀ ਹੈ। ਤੇ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ। ਅਮਨੀਤ ਕੌਂਡਲ ਐਸਐਸਪੀ ਦਾ ਕੀ ਕਹਿਣਾ।
ਯੰਗ ਲੜਕੀ ਦੀ ਲਾਸ਼ ਮਿਲੀ ਹੈ ਤੇ ਨਿਊਲੀ ਮੈਰਿਡ, ਨਿਊਲੀ ਮੈਰਿਡ ਨਹੀਂ, ਤੇਈ ਸਾਲ ਦੀ ਅ, ਜਿਹੜੀ ਲੜਕੀ ਦੀ ਲਾਸ਼ ਮਿਲੀ ਸੀਗੀ, ਵੈਰੀ ਬਰੂਟਲੀ ਇੰਜਰਡ। ਸੋ ਉਸ time immediately S H O Canal, S P City, S P D, D S P City one Amritpal Bhati ਔਰ ਸਾਡੇ ਇੰਚਾਰਜ ਸੀ ਆਈ ਏ ਟੂ ਕਰਨ, ਇਹ ਸਾਰੇ ਮੌਕੇ ਤੇ ਗਏ ਸੀਗੇ। ਔਰ ਪ੍ਰੀਲਿਮਿਨਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੈਂਡ ਹੈਗਾ ਸਾਹਿਲ ਉਰਫ ਰੌਨਕ ਔਰ ਜਿਹੜੀ ਲੜਕੀ ਦੀ ਮਦਰ ਹੈ, ਉਹ ਉੱਥੇ ਮਿਲੇ ਸੀਗੇ। ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ under the section of one oh three B N S against unidentified ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ 'ਚ। ਔਰ ਉਸ ਟਾਈਮ ਕਿਉਂਕਿ there was no it was a blind murder, ਕੋਈ ਸਪੈਸੀਫਿਕ ਪਤਾ ਨਹੀਂ ਸੀਗਾ ਕਿ ਕਿਹਨੇ ਕੀਤਾ, ਬਟ ਜਿਹੜਾ ਉਹਦਾ ਹਸਬੈਂਡ ਹੈ, ਉਹ ਤੁਸੀਂ ਵੀ, I think ਤੁਸੀਂ ਵੀ ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ। ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ, but since it was a blind murder, ਅਸੀਂ ਹਰ ਐਂਗਲ ਤੋਂ ਅ, ਇਸ ਅ, ਬਲਾ- ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਐਂਡ ਵਿਦਇਨ ਚੌਵੀ ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੋਨਾਂ ਦਾ ਵਿਆਹ ਲਵ ਮੈਰਿਜ ਹੋਈ ਸੀਗੀ ਅਰਾਊਂਡ ਦੋ ਹਜ਼ਾਰ ਬਾਈ ਚ। ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਅ, ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ, ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ। ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ, ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ, ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸਬਾਜ਼ੀ ਵੀ ਰਹਿੰਦੀ ਸੀਗੀ, ਉਹਨੂੰ ਰੋਕਦਾ ਸੀਗਾ, ਬਟ ਇਹਨਾਂ ਦੇ ਤਣਾਅ ਵੱਧਦੇ ਗਏ। ਤੇ ਸਤਾਈ ਤਰੀਕ ਨੂੰ ਇਹ ਅ, ਜਿਹੜਾ ਦੋਸ਼ੀ ਹੈ ਸਾਹਿਲ, ਇਹ ਦੱਸਦਾ ਹੈ ਕਿ ਲੜਕੀ ਜਿਹੜੀ ਰਿਤਿਕਾ ਸੀਗੀ, ਉਹ ਕਿਸੇ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ। ਔਰ ਅ, ਇਹਨੇ ਉੱਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ, because ਇਹਨੂੰ ਸ਼ੱਕ ਕਾਫੀ ਕਰਦਾ ਸੀ। ਔਰ ਸਤਾਈ ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ around middle of the day ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਇਹ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ।
ਹਾਂਜੀ, ਹੁਣ ਇਹ ਮਾਮਲਾ ਸਾਰਾ ਬਈ ਜਿਹੜਾ ਇਹ ਹੁਣ ਇੱਕ ਦੋਸਤ ਸੀਗਾ ਸਾਹਿਲ ਦਾ, ਉਹਦੇ ਨਾਲ ਇਸ ਕੁੜੀ ਦੇ ਰਿਲੇਸ਼ਨ ਬਣ ਜਾਂਦੇ ਆ। ਬਾਅਦ ਦੇ ਵਿੱਚ ਸ਼ੱਕ ਦੇ ਤੌਰ ਤੇ ਇਹ ਪੂਰੀ ਜਾਂਚ ਕਰਦਾ, ਕਿਉਂਕਿ ਦੁਕਾਨ ਤੱਕ ਵੀ ਕਹਿ ਜਾਂਦਾ ਜਿੱਥੇ ਸ਼ਾਪ ਤੇ ਲੱਗੀ ਸੀ ਕੱਪੜੇ ਵਾਲੀ ਦੁਕਾਨ ਤੇ ਵੀ ਜਦੋਂ ਵੀ ਕਿਤੇ ਜਾਵੇ ਰਿਤਿਕਾ ਮੈਨੂੰ ਫੋਨ ਜ਼ਰੂਰ ਕਰੋ, ਤੇ ਉਹਦਾ ਫੋਨ ਬੰਦ ਆਈ ਜਾਂਦਾ ਸੀ। ਉੱਥੋਂ ਹੀ ਸ਼ੱਕ ਪੈਦਾ ਹੋ ਗਿਆ ਸੀ। ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਇਹ ਪਹੁੰਚ ਜਾਂਦਾ ਉੱਥੇ, ਜਦੋਂ ਇਹ ਰਿਤਿਕਾ ਫੋਨ ਕਰਦੀ ਹੈ, ਮੈਨੂੰ ਸਟੇਸ਼ਨ ਤੋਂ ਲੈ ਜਾਓ ਚੜ੍ਹਾ ਕੇ, ਤੇ ਫਿਰ ਇਹ ਕਹਿੰਦਾ ਵੀ ਤੁਸੀਂ ਇੱਥੇ ਕੰਮ ਨਹੀਂ ਕਰਨਾ। ਇਹ ਵਿਵਾਦ ਪਹਿਲਾਂ ਹੀ ਲੰਬੇ ਸਮੇਂ ਤੋਂ ਸੀ।
ਤੇ ਅਕਸਰ ਇਹੋ ਜਿਹੀਆਂ ਖਬਰਾਂ ਪਤਾ ਨਹੀਂ ਕਿੰਨੀਆਂ ਕੁ ਅਜੇ ਹੋਰ ਆਉਣਗੀਆਂ। ਇਹ ਮੈਂ ਕੱਲ੍ਹ ਹੀ ਕਹਿ ਕੇ ਹਟਿਆ, ਰੁਪਿੰਦਰ ਕੌਰ ਦਾ ਮਾਮਲਾ ਹਜੇ ਬੈਠਿਆ ਨਹੀਂ, ਉਹ ਵੀ ਹਜੇ ਖਬਰਾਂ ਚੱਲੀ ਜਾਂਦੀਆਂ, ਨਾਲ ਇੱਕ ਇਹ ਮਾਮਲਾ ਹੋਰ ਖੜ੍ਹਾ ਹੋ ਗਿਆ। ਉਹਨੇ ਪਤੀ ਮਾਰਤਾ ਸੀ ਤੇ ਇਹਨੇ ਆਪਣੀ ਪਤੀ ਪਤਨੀ ਮਾਰਤੀ। ਹੁਣ ਜਿਹੜਾ ਰਹਿ ਗਿਆ ਛੋਟਾ ਜਿਹਾ ਬੱਚਾ ਦੋ ਤਿੰਨ ਸਾਲ ਦਾ ਦੱਸਦੇ ਆ, ਪਤਾ ਨਹੀਂ ਤਿੰਨ ਸਾਲ ਦਾ, ਪਤਾ ਨਹੀਂ ਚਾਰ ਸਾਲ ਦਾ, ਤੇ ਬਈ ਇਹਨਾਂ ਦੋਨਾਂ ਦਾ ਕੁਛ ਨਹੀਂ ਗਿਆ, ਉਸ ਬੱਚੇ ਦੀ ਜ਼ਿੰਦਗੀ ਰੋਲਤੀ ਇਹਨਾਂ ਨੇ। ਕਿਉਂਕਿ ਆਪਣੇ ਜੇ ਗੱਲ ਕਰੀਏ ਹੁਣ ਇੱਕ ਇਹ ਜਿਹੜੀ ਡੈਣ ਆਪਣੀਆਂ ਹਵਜਾਂ ਮਿਟਾਉਣ ਲਈ, ਕਿਉਂਕਿ ਅੱਜ ਦਾ ਜਿਹੜਾ ਕਲਯੁੱਗ ਦਾ ਦੌਰ ਆ, ਕੋਈ ਪਤੀ ਪਤਨੀ ਇਹ ਰਿਸ਼ਤਾ ਪਵਿੱਤਰ ਮੰਨਿਆ ਜਾਂਦਾ ਸੀ ਤੇ ਪਰ ਹੁਣ ਨਹੀਂ। ਹੁਣ ਤਾਂ ਇਹ ਨਹੀਂ ਪਤਾ ਪਤੀ ਕਿੰਨੀਆਂ ਪਤਨੀਆਂ ਬਾਹਰ ਲਈ ਫਿਰਦਾ ਹੋਵੇ ਤੇ ਕਿੰਨੀਆਂ ਕੁ ਪਤਨੀਆਂ ਪਤੀ ਲਈ ਫਿਰਦੀਆਂ ਹੋਣ। ਤੇ ਇਹ ਬਈ ਕਲਯੁੱਗ ਦਾ ਦੌਰ ਆ। ਪਹਿਲੀ ਗੱਲ ਤਾਂ ਮੈਂ ਇਹੀ ਕਹਿਦਾ ਵੀ ਜਿਹੜੇ ਇੰਸਟਾਗ੍ਰਾਮ ਤੇ ਮੁੰਡੇ ਕੁੜੀਆਂ ਚੈਟ ਕਰਦੇ ਤੇ ਬਾਅਦ ਦੇ ਵਿੱਚ ਹਾਲਾਤ ਇਹਨਾਂ ਦੇ ਕੁਝ ਹੋਰ ਸਾਹਮਣੇ ਆ ਜਾਂਦੇ ਆ, ਚਾਹੇ ਇੱਛਾ ਨਾਲ ਹੀ ਵਿਆਹ ਕਰਾ ਲੈਣ, ਬਾਅਦ ਦੇ ਵਿੱਚ ਫੇਰ ਵੀ ਨਹੀਂ ਸਮਝਦੇ। ਕਈ ਤਾਂ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਕੇ ਵੀ ਇੱਧਰ ਉੱਧਰ ਫਿਰ ਵੀ ਮੂੰਹ ਮਾਰਦੇ ਆ। ਤੇ ਭਾਈ ਇਹ ਮਾਮਲੇ ਇੱਕ ਨਹੀਂ, ਪਤਾ ਨਹੀਂ ਹਜੇ ਹੋਰ ਕਿੰਨੀਆਂ ਕੁ ਖਬਰਾਂ ਆਉਣਗੀਆਂ। ਤਾਂ ਇਹ ਸਾਡੇ ਪੰਜਾਬ ਦਾ ਬਈ ਜਿਹੜਾ ਹੁਣ ਤੱਕ ਦੀ ਅਪਡੇਟ ਸੀ, ਸਾਡੇ ਪੰਜਾਬ 'ਚ ਮਾਹੌਲ ਜਿੰਨੇ ਖਰਾਬ ਹੋ ਰਹੇ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਅਵਨੀਤ ਕੌਂਡਲ ਬੰਨਿਓ ਸੂਝਵਾਨ ਬਈ ਆਪਣੇ ਬੰਨਿਓ ਪੂਰੇ ਸਹੀ ਤਰੀਕੇ ਨਾਲ ਪੂਰੀ ਚੰਗੀ ਤਰ੍ਹਾਂ ਜਾਂਚ ਕੀਤੀ, ਤਾਂ ਉਹੀ ਉਹਦਾ ਮੁਜਰਮ ਜਿਹੜੇ ਨੇ ਕਤਲ ਕੀਤਾ, ਇਹ ਉਹਦਾ ਖੁਦ ਘਰ ਵਾਲਾ ਸੀ ਸਾਹਿਲ। ਤਾਂ ਹੁਣ ਤੱਕ ਦੀ ਜੋ ਵੀਡੀਓ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।